ਸੱਚ ਬੋਲਣ ਤੋਂ ਨਾ ਡਕੋ ਜਦੋਂ ਸਿੱਖ ਕਵੀਸ਼ਰ ਤੋਂ ਗੁਰੂ ਘਰ ਦੇ ਪ੍ਰਬੰਧਕ ਨੇ ਚੱਲਦੇ ਸਮਾਗਮ ਵਿੱਚ ਖੋਲਿਆ ਮਾਈਕ ਐਸਾ ਕਿਹੜਾ ਸੱਚ ਬੋਲ ਦਿੱਤਾ ਸਿੱਖ ਕਵੀਸ਼ਰ ਨੇ ਜਿਸ ਤੇ ਗੁਰੂ ਘਰ ਦੇ ਪ੍ਰਬੰਧਕ ਸਿੱਖ ਕਵੀਸ਼ਰ ਨਾਲ ਬਹਿਸ ਕਰਨ ਲੱਗ ਪਏ ਕੀ ਹੈ ਅਸਲ ਸਚਾਈ ਆਉ ਜਾਣਦੇ ਹਾਂ ਇਸ ਵੀਡੀਓ ਰਾਹੀਂ ਜੇ ਕੋਈ ਸੱਚ ਨੂੰ ਛਪਾਉਣ ਦੀ ਕੋਸ਼ਿਸ਼ ਕਰੇਗਾ ਇੱਕ ਨਹੀਂ ਲੱਖਾਂ ਕੋਸ਼ਿਸ਼ਾਂ ਕਰ ਲਵੇ ਸੱਚ ਸੱਚ ਹੀ ਰਹੇਗਾ ਸਤਗੁਰਾਂ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਸੀ ਵਿਰੋਧ ਨਹੀਂ ਸੀ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵ ਲਾਏ ਹਰ ਨਾਮੇ ਕੇ ਹੋਵੋ ਜੋੜੀ ਗੁਰਮੁਖ ਵੈਸਾ ਹੋ ਸਫਾ ਵਿਛਾਏ ਪਿਆਰ ਦੀ ਸਫਾ ਵਿਛਾਉਣ ਵਾਸਤੇ ਇਕੱਤਰਤਾ ਦੇ ਨਾਲ ਇੱਕ ਦੂਜੇ ਦੇ ਨਾਲ ਪਿਆਰ ਦੇ ਨਾਲ ਬਹਿਣ ਵਾਸਤੇ ਮੇਰੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹਦਾਇਤ ਕੀਤੀ ਸੀ ਪਰ ਅਫਸੋਸ ਇਸ ਗੱਲ ਦਾ ਹੈ ਕਿ ਅਸੀਂ ਗੁਰੂ ਘਰ ਨੂੰ ਵੀ ਅੱਜ ਲੜਾਈ ਘਰ ਬਣਾ ਕੇ ਰਹਿ ਗਏ ਨੇ ਇਸ ਘਰ ਦੇ ਵਿੱਚ ਆ ਕੇ ਮੱਥਾ ਟੇਕਣ ਤੋਂ ਪਹਿਲਾਂ 메ਨ ਗੇਟ ਤੇ ਅਸੀਂ ਝਗੜਾ ਕਰਨੇ ਆ ਲੜਾਈਆਂ ਕਰਨੇ ਆ ਇਹ ਸਿਧਾਂਤ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਨਹੀਂ ਸੀ ਸਿਖਾਇਆ ਰੋਹ ਵਿਚਾਰ ਆਪਣੇ ਕਰੀਬੀ ਸਿੱਖਾਂ ਨੂੰ ਕੋਲ ਸੱਦ ਕੇ ਤੇ ਸੱਚੇ ਸਤਗੁਰਾਂ ਨੇ ਚਿੱਠੀਆਂ ਲਿਖਵਾਈਆਂ ਚਿੱਠੀਆਂ ਲਿਖਵਾ ਕੇ ਦਾਤਾ ਜੀ ਕਹਿਣ ਲੱਗੇ ਜਾਓ ਭਾਰਤ ਭਰ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਜਿੱਥੇ ਸਿੱਖ ਜਾਂ ਗੈਰ ਸਿੱਖ ਰਹਿ ਗਏ ਰਹਿ ਰਹੇ ਨੇ ਉਹਨਾਂ ਨੂੰ ਜਾ ਕੇ ਤੁਸੀਂ ਇਹ ਚਿੱਠੀਆਂ ਦਿਓ ਚਿੱਠੀਆਂ ਪੜ੍ਹਾਓ ਤੇ ਜ਼ੁਬਾਨੀ ਵੀ ਉਹਨਾਂ ਨੂੰ ਦੱਸੋ ਕਿ ਆਉਣ ਵਾਲਾ ਜਿਹੜਾ ਵਿਸਾਖੀ ਦਾ ਪਰਬ ਆ ਰਿਹਾ ਹੈ ਵਿਸਾਖੀ ਵਾਲਾ ਜਿਹੜਾ ਦਿਹਾੜਾ ਆ ਰਿਹਾ ਹੈ 1699 ਦਾ ਇਸ ਇਹ ਦੱਸੋ ਜੋ ਕੁਝ ਹੋਇਆ ਹੈ ਤੇ ਤੁਹਾਨੂੰ ਪਰਦੇਖਣ ਉਸ ਤੇ ਜਾਂਦੇ ਤੁਹਾਨੂੰ ਪਰਦੇਖਣ ਉਸ ਤੇ ਜਾਂਦੇ ਤੁਹਾਡੇ ਤੈਨੂੰ ਪੜਦੇ ਖਾਲੇ ਸੱਜਿਆ ਤੇ ਕੀ ਇਹ ਇਤਿਹਾਸ ਨਹੀਂ ਬੋਲਿਆ ਇਹ ਖਤ ਨਹੀਂ ਹਿਸਕ ਬੋਲਣਿਆ ਇਹ ਕਿਹਾ ਦੇ ਸਾਰਾ ਕੋਈ ਗਲਤ ਹੋਇਆ ਇਹ ਖਤ ਮੈਨੂੰ ਨਹੀਂ ਪਤਾ ਤੁਹਾਡਾ ਕੀ ਹੋਇਆ ਹੈ ਇਹ ਮੈਨੂੰ ਅੱਛਾ ਇੱਕ ਅਕਾਉਂਟਾ ਨਾ ਲਿਆ ਇੱਕ ਅਕਾਉਂਟਾ ਤੁਹਾਡਾ ਨਾਮ ਲਿਆ ਹੈ ਤੁਹਾਨੂੰ ਗਿਆ ਕੁਝ ਨਹੀਂ ਤੁਸੀਂ ਇਹ ਨਹੀਂ ਕਹਿੰਦਾ ਤੈਨੂੰ ਕਹਿੰਦੇ ਆਉਂਦੇ ਇਹ ਤਾਂ ਹੈ ਵੀ ਨਹੀਂ ਆਪਾਂ ਤੁਹਾਨੂੰ ਕਿਉਂ ਕਿਹਾ ਇਹ ਕਿਹਦਾ ਕਿਉਂ ਬਲੇ ਨਹੀਂ 1 ਮਿੰਟ ਦਰਬਾਰ ਦਰਬਾਰ ਮੇਰੀ ਮੇਰੀ ਗੱਲ ਸੁਣੋ ਪਾਰ ਦਰਬਾਰ ਸਾਹਿਬ ਦੀ ਵੀਡੀਓ ਵੇਖੀ ਜੀ ਦਰਬਾਰ ਸਾਹਿਬ ਤੋਂ ਕਿਰਪਾਨਾਂ ਚਲਦੀਆਂ ਤੁਸੀਂ ਦੇਖਿਆ ਹੋਵੇਗਾ ਹਾਂ ਸੱਚ ਬੋਲਣ ਤੋਂ ਨਹੀਂ ਡਰ ਸਕੂਗਾ ਸੱਚ ਬੋਲਿਆ ਜੀ ਪਤਾ ਨਹੀਂ ਕੋਈ ਮੈਂ ਦੱਸਾਂ ਕਿ ਕਿਹੜਾ ਸਰਪਰੀਏ ਹਾਂ ਇਹਨਾਂ ਨੂੰ ਪਤਾ ਨਹੀਂ ਕਿ ਮੈਨੂੰ ਕੋਈ ਪਤਾ ਨਹੀਂ ਇੱਥੇ ਤੁਹਾਡਾ ਕੀ ਮਸਲਾ ਕੀ ਲੜਾਈ ਹੈ ਕਮਾਲ ਹੋ ਗਈ चलो गल ठीक तो जड़ी। जड़ी है जड़ी गल सच बहुत चलो चलो बवो बहो सच सच बोलन मेरे शहनशाह पिता जी ने चिट्ठिया लिखिया ਇਹ ਸੱਚ ਬੋਲਣ ਵਾਲਾ ਘਰ ਹੈ ਇੱਥੇ ਸੱਚ ਬੋਲਣਾ ਵੀ ਪਏਗਾ ਤੇ ਸੱਚ ਇੱਥੇ ਕਹਿਣਾ ਵੀ ਪਏਗਾ ਇੱਥੇ ਝੂਠ ਨੂੰ ਕੋਈ ਵੀ ਥਾਂ ਨਹੀਂ ਮੈਂ ਇਹ ਬੇਨਤੀ ਕਰਾਂਗਾ ਤੁਸੀਂ ਜੋ ਕੀਤਾ ਮੈਨੂੰ ਨਹੀਂ ਪਤਾ ਕੀ ਕੀਤਾ ਇੱਥੇ ਆ ਗਿਆ ਤੁਸੀਂ ਲੜੇ ਉਹ ਝਗੜੇ ਉਹ ਮੈਨੂੰ ਨਹੀਂ ਪਤਾ ਆਪਾਂ ਸਿੱਧੀ ਸਾਫ਼ ਗੱਲ ਕਰਾਂਗੇ ਦਰਬਾਰ ਸਾਹਿਬ ਦੇ ਵਿੱਚ ਤਲਵਾਰਾਂ ਚੱਲਦੀਆਂ ਤੁਸੀਂ ਵੇਖੀਆਂ ਹੋਣਗੀਆਂ ਵੀਡੀਓ ਵੇਖੀਆਂ ਹੋਣਗੀਆਂ ਅੱਜ ਵੀ ਤੁਸੀਂ ਦੇਖ ਸਕਦੇ ਠੀਕ ਹੈ ਸੱਚ ਸੱਚ ਬੋਲਣ ਤੋਂ ਨਾ ਡਕੋ ਇਹ ਮੇਰੀ ਬੇਨਤੀ ਹੈ ਮੇਰੇ ਸ਼ੈਨਸ਼ਾ ਪਿਤਾ ਜੀ ਨੇ ਸਾਡੇ ਹੱਥ ਦੇ ਵਿੱਚ ਤਲਵਾਰਾਂ ਆਪਸ ਦੇ ਵਿੱਚ ਲੜਨ ਵਾਸਤੇ ਨਹੀਂ ਫੜਾਈਆਂ ਕਿ ਤੁਸੀਂ ਆਪਸ ਦੇ ਵਿੱਚ ਇੱਕ ਦੂਜੇ ਦੇ ਉੱਤੇ ਚੜਾਈ ਕਰਕੇ ਆ ਜਾਓ ਇੱਕ ਦੂਜੇ ਦੇ ਨਾਲ ਝਗੜਾ ਕਰੋ ਇੱਕ ਦੂਜੇ ਦੀਆਂ ਲੱਤਾਂ ਖਿੱਚੋ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਿਧਾਂਤ ਨਹੀਂ ਸਿਖਾਇਆ ਸਤਿਗੁਰੂ ਜੀ ਨੇ ਕਿਹਾ ਜੇ ਤੂੰ ਫੜਨੀ ਹੈ ਤੇ ਕਿਸੇ ਦੀ ਬਾਹ ਫੜੋ ਜੇ ਖਿੱਚਣੀ ਹੈ ਫੜ ਕੇ ਤੇ ਕਿਸੇ ਦੀ ਬਾਹ ਫੜੋ ਮੰਜ਼ਲ ਤੇ ਲੈ ਜਾਓ ਕਿਸੇ ਦੀ ਤੁਸੀਂ ਲੱਤ ਖਿੱਚਣ ਵਾਲੇ ਜੇ ਕੰਮ ਕਰੋਗੇ ਤੇ ਇਹ ਗਲਤ ਨੇ ਇਹ ਗੁਰੂ ਘਰ ਦੇ ਵਿੱਚੋਂ ਸਾਨੂੰ ਹਦਾਇਤ ਨਹੀਂ ਮਿਲਦੀ ਤੇ ਸੱਚ ਸੱਚ ਨਾ ਛਪ ਸੱਚ ਨਾ ਛਪੇ ਜੇ ਕੋ ਰੱਖੇ ਛਪਾਏ ਗੁਰੂ ਦੀ ਬਾਣੀ ਕਹਿੰਦੀ ਮੈਂ ਨਹੀਂ ਕਹਿੰਦਾ ਜੇ ਕੋਈ ਸੱਚ ਨੂੰ ਛਪਾਉਣ ਦੀ ਕੋਸ਼ਿਸ਼ ਕਰੇਗਾ ਇੱਕ ਨਹੀਂ ਲੱਖਾਂ ਕੋਸ਼ਿਸ਼ਾਂ ਕਰ ਲਵੇ ਸੱਚ ਸੱਚ ਹੀ ਰਹੇਗਾ